ਕਿਰਪਾ ਕਰਕੇ ਸਾਡੀਆਂ ਵੀਡੀਓ ਕੁੜੀਆਂ ਬੁੜੀਆਂ ਨਾ ਦੇਖਣ ਤੇ ਪਰਿਵਾਰ 'ਚ ਬਹਿ ਕੇ ਨਾ ਦੇਖੋ, ਕਿਉਂਕਿ ਬਾਈ ਜੀ ਸਾਥੋਂ ਗਾਲਾਂ ਨਿਕਲ ਜਾਂਦੀਆਂ ਨੇ। ਇਹ ਵੀਡੀਓ ਛੜੇ ਸੰਟਾਂ ਤੇ ਮੰਡੀਰ ਵਾਸਤੇ ਆ, ਨਜ਼ਾਰੇ ਲੈਣ ਵਾਸਤੇ ਆ। ਸਾਡਾ ਕਿਸੇ ਵੀ ਧਰਮ ਨਾਲ, ਕਿਸੇ ਵੀ ਜਾਤ ਪਾਤ ਨਾਲ, ਕਿਸੇ ਵੀ ਵਿਅਕਤੀਗਤ ਨਾਲ ਕੋਈ ਸੰਬੰਧ ਨਹੀਂ। ਕਿਸੇ ਨੂੰ ਠੇਸ ਪਹੁੰਚਾਉਣਾ ਸਾਡਾ ਕੋਈ ਮਕਸਦ ਨਹੀਂ। ਇਹ ਵੀਡੀਓ ਸਿਰਫ ਅਸੀਂ ਮਨੋਰੰਜਨ ਦੇ ਲਈ ਬਣਾ ਰਹੇ ਹਾਂ।
ਤੂੰ ਕਿੱਧਰ ਰਲ ਗਿਆ ਬਾਬਾ ਸਾਡੇ ਨਾਲ?
ਕੀ ਕਰਾਂ ਯਾਰ, 5 ਦਿਨ ਹੋ ਗਏ ਬੁੰਡ ਹੀ ਨਹੀਂ ਬੰਦ ਹੁੰਦੀ, ਪਾਣੀ ਵਾਂਗੂ ਆਉਂਦੀ ਆ, ਭੁੱਕੀ ਮਿਲ ਗਈ ਮਾੜੀ।
ਹਾਂ।
ਅੱਛਾ।
ਮਰਦਾ ਰਲਿਆ, ਹੋਰ ਕੀ, ਮੇਰਾ ਗੋਡੇ ਕੰਮ ਨਹੀਂ ਕਰਦੇ।
ਹਾਂ।
ਭੁੱਕੀ ਖਾ ਲੈ ਜੇ ਗੋਡੇ ਨਹੀਂ ਕੰਮ ਕਰਦੇ।
ਹੁਣ ਤਾਂ ਖਾਧੀ ਤਾਂ ਹੈ ਸ਼ੇਰਾ ਤੇਰੇ ਤੋਂ, ਉਹ ਡੱਗੀ ਤੇ ਆਪਾਂ ਜੋ ਤੁਰੇ ਆਏ ਆ।
ਹੈ ਨਾ ਇੱਕ ਨੰਬਰ।
ਮੈਂ ਕਹਿਣਾ ਮੈਨੂੰ ਲੱਗਦਾ ਸ਼੍ਰੀਨਗਰ ਵਾਲੀ ਆ।
ਮਾੜਾ ਮਾਲ ਨਹੀਂ ਰੱਖਦੇ।
ਬੁੰਦ ਪਾੜ ਦੇ ਬੁੰਦ।
ਹਾਂ।
ਜਮਾ ਚਿਪ ਗਈ, ਪਹਿਲਾਂ ਹੀ ਹੋਈ ਪਈ ਸੀ।
ਚਿਪ ਗਈ?
ਜਮਾ ਜੜੀ ਲੱਗ।
ਅੱਜ ਜਿਵੇਂ ਮੂੰਗੀ ਦੀਂਦੀ ਇੱਟ ਸਿੱਟ ਚ ਐ ਹੋ ਗਈ ਹੈ ਨਾ।
ਇਹ ਮੂੰਗੀ ਮਾਰੂ 40 45 ਨੂੰ ਹੱਥ।
ਹਾਂ।
ਲੌੜਾ ਮਾਰੂ 40 45 ਨੂੰ, ਥੰਤੀ ਆ ਕੱਲੀ ਤੇ ਲੌੜਾ ਗਾ।
ਨਹੀਂ, ਨਹੀਂ।
ਨਾ, ਫਲੀਆਂ ਚੱਕ ਰੱਖੀਆਂ, ਢੇਰ ਲਾ ਰੱਖਿਆ ਫਲੀਆਂ।
ਨਹੀਂ, ਨਹੀਂ ਜੋਰੇ।
ਇੱਥੇ ਕੀ ਲੌੜਾ ਗਾ ਯਾਰ, ਊਂ ਹੀ ਮਰ ਜਾਣਾ ਤੂੰ ਵੀ ਯਾਰ, ਧੱਕਿਆ ਭੁੱਕੀ ਦਾ।
80 ਤੇ ਜਾਊਗੀ, ਸਹੀ ਕਹਿੰਦਾ ਇਹ।
ਭੈਣ ਦਾ
ਠੀਕ ਨਾ ਕਿਤੇ ਭੈਣ ਦੀ ਫੁੱਦੀ ਇਹ 200 ਮਣ ਨਿਕਲ ਜੇ।
ਨਾ, ਨਾ ਜਾਊ।
ਨਸ਼ਾ ਵੱਧ ਘੱਟ ਆ ਤੁਹਾਡਾ ਦੋਨਾਂ ਦੇ ਯਾਰੀ।
ਹੋਰ ਊਂ ਹੀ ਖਾਈ।
ਮੈਂ ਤਾਂ ਸ਼ੇਰਾ ਹੁਣ ਦੁਕਾਨੇ ਤੇ ਐਵੇਂ
ਤੇਰੀ ਤਾਂ ਬੁੰਡ ਪਾਟ ਗਈ।
ਜਮਾ ਚਿਪ
ਉਹ ਰਲ ਗਿਆ ਸਾਡੇ ਨਾਲ।
ਮੈਂ ਕੀ ਕਰਾਂ, ਮਰਦਾ ਰਲਿਆ, ਪਹਿਲਾਂ ਆਉਂਦੀ ਸੀ।
ਨਹੀਂ ਆਇਆ ਕਿੱਧਰੋਂ ਤੂੰ, ਐਂ ਤਾਂ ਦੱਸ ਦੇ।
ਮੈਂ ਭੁੱਕੀ ਮਾਰੀ ਤੁਰਿਆ ਫਿਰਦਾ ਸੀ ਸ਼ੇਰਾ, ਤੁਸੀਂ ਟੱਕਰ
ਲੁੱਚਾ ਗਾ।
ਨਹੀਂ, ਰਾਤ ਨੂੰ ਕਿੱਧਰ ਤੁਰਿਆ ਫਿਰਦਾ ਯਾਰ?
ਉਹ ਕੀ ਕਰਾਂ, ਮਰਦੇ ਨੂੰ ਤੁਰਨਾ ਪੈਂਦਾ ਸ਼ੇਰਾ, ਕੀ ਜੀ ਕਰਦਾ।
ਭੁੱਕੀ ਭੱਕੀ ਲਿਆਉਣਾ ਕਿੱਥੋਂ ਤੂੰ, ਐਂ ਤਾਂ ਦੱਸ ਦੇ ਸਾਨੂੰ, ਦੁਬਾਰਾ ਕਰ ਸਾਨੂੰ ਵੀ ਯਾਰ, ਇੱਕ ਅੱਧੀ ਵਾਰੀ ਮਾੜੀ ਆ ਗਈ।
ਪਹਿਲਾਂ ਲਿਆਉਂਦਾ ਸੀ ਕਿਸੇ ਮਿੱਤਰ ਤੋਂ।
ਅੱਛਾ।
ਐਮਪੀ ਵਾਲੀ ਦਿੰਦਾ ਸੀ।
ਅੱਛਾ।
ਹੁਣ ਤਾਂ ਭੈਣ ਦਾ ਲੰਨ ਉਹ ਡੱਕਰੇ ਜੇ ਭੁੰਨ ਭੁੰਨ ਦੇਈ ਜਾਂਦਾ, ਪਤਾ ਨਹੀਂ ਕਾਹਦੇ ਵਿੱਚ ਪਾ ਪਾ।
ਮਾੜੀ ਆ ਗਈ, ਮਾੜੀ ਹੈ ਨਾ।
ਮਾੜੀ।
ਬਾਹਲੀ ਮਾੜੀ, ਪੁੱਛ ਨਾ।
ਭੈਣ ਚੋਦ ਦੇ।
ਵਾਲ ਪੱਟੇ ਗਏ ਤੁਰ ਤੁਰ,
ਮੈਂ ਪੱਟ ਤੇ।
ਬੜਾ ਬੁਰਾ ਹਾਲ ਆ ਸ਼ੇਰਾ। ਆਏਂ ਕਰ ਸ਼ੇਰਾ।
ਹਾਂ ਬਾਈ।
ਬਹਿ ਨਾ ਜਾਈਏ ਯਾਰ, ਤੁਰੀ ਦਾ ਨਹੀਂ, ਗੋਡੇ ਨਹੀਂ ਕੰਮ ਕਰਦੇ। ਆ ਜਾ ਯਾਰ।
ਬਹਿ ਚੱਲ।
ਦਮ ਲੈ।
ਲੱਗਦਾ ਭੈਣ ਦੀ ਲੌੜਾ ਜਾਵੇ, ਤੂੰ ਟੈਟ ਹੋ ਜਾ ਓਏ।
ਨਾ, ਨਾ, ਊਂ ਭੁਲੇਖੇ ਪੈਂਦੇ ਆ।
ਭੁਲੇਖੇ ਕਿਉਂ ਪੈਂਦੇ ਆ? ਉਹ ਡਿੱਗ ਪਿਆ ਉਹ ਤੁਹਾਡੀ ਭੈਣ ਨੂੰ।
ਭੈਣ ਦਾ ਲੰਨ ਨੂੰ ਹੀ ਖਵਾਤੀ।
ਮਰ ਗਿਆ ਜਮਾ, ਹੁਣ ਤਾਂ ਆਪਾਂ ਨੂੰ ਵੀ ਬੈਠਣਾ ਪਊ। ਬਹਿ ਜਾ ਭੈਣ ਦੀ।
ਬਹਿ ਜਾ, 10 ਕੁ ਰਹਿ ਗਈ, ਹੁਣ ਵਗ ਚੱਲਦੇ ਆ ਯਾਰ।
ਤੁਹਾਡੀ ਭੈਣ ਦੀ ਲਾਨਤ ਭੁੱਕੀ ਆ ਕੋਲੇ, ਐਵੇਂ CID ਕਰ ਦੂ ਕੋਈ ਪੁਲਿਸ ਨੂੰ।
ਲੌੜਾ ਨਾ ਪਟਾ ਦੇ ਕੋਈ ਜਦੋਂ ਬੈਠਾ, ਐਂ ਕਿਉਂ ਡਰਦਾ ਕੰਜਰ ਦਿਆ ਮੇਰੀ।
ਬਹਿ ਜਾ ਫਿਰ, ਲਾ ਲਾ ਡੇਰੇ, ਹੋਰ ਕੀ ਆ।
ਚੇਅਰਮੈਨ ਨਾਲ ਸਿੱਧੀ ਆ ਮੇਰੀ।
ਜਮਾ ਨਾ ਡਰ।
ਇਹਨੂੰ ਮੈਂ ਤਾਂ
ਫੁੱਦੀ ਦਾ ਨੰਗ ਮਲੰਗ ਗੁੱਟੀਆਂ ਨੇ ਜੇਬਾਂ 'ਚ।
ਤੇਰੇ ਕੋਲ ਜੇ ਭੁੱਕੀ ਤਾਂ ਸਾਡੇ ਤੋਂ ਮੰਗਦਾ।
ਹਾਂ, ਇਹ ਗੱਲ ਹੈ ਸ਼ੇਰਾ, ਬਚਾ ਤੇ ਤੁਸੀਂ।
ਹਾਂ, ਬਚਾ
ਹੈਂ?
ਅਮਲੀ।
ਮੈਨੂੰ ਜਾਣਾ ਭੈਣ ਦੀ ਬੁੰਡ ਜਾਣਾ।
ਨਹੀਂ, ਮੇਰੀ ਗੱਲ ਸੁਣ।
ਹਾਂ।
ਉੱਥੇ ਜਾਂਦਾ ਨਹੀਂ ਹੁਣ ਤੂੰ?
ਕਿੱਥੇ?
ਜਿੱਥੇ ਉੱਥੇ ਆ ਉਹ ਪਰਾਹੁਣਿਆ। ਹੈਲੋ।
ਇਹ ਤਾਂ
ਹੈਲੋ, ਹੈਲੋ।
ਮੈਂ
ਕੀ ਹੋ ਗਿਆ ਭੈਣ ਦੀ ਬੁੰਡ ਦੇ ਨਾਲ ਟਾਇਟੀ ਵਾਲਾ ਹੈ ਮੇਰਾ ਸਾਲਾ ਬਾਂਦਰ ਜਾ।
ਕਾਹਨੂੰ?
ਮੈਂ ਨਾ ਮੂੰਗੀ ਦੇਖਣਾ।
ਮੂੰਗੀ ਦੇ ਕੀ ਲੌੜਾ ਲੱਗਿਆ ਤਾਂ ਕੁਛ ਵੀ ਨਹੀਂ ਹੈਗਾ ਓਏ।
ਪਤਾ ਨਹੀਂ।
ਉਹ ਕੰਜਰ ਦੇ ਮੈਨੂੰ ਲੱਗਦਾ ਮੱਥਾ ਟੇਕਦਾ, ਸੁੱਖ ਸੱਖ ਰਹਿੰਦੀ ਹੋਊ ਇਹਦੀ।
ਗੱਲ ਸਹੀ ਹੈ ਨਾ।
ਤਾਂ ਕਰਕੇ ਤੂੰ ਆਏਂ ਹੋ ਜਾ, ਤੂੰ ਆਏਂ ਹੋ ਜਾ।
ਆ ਤਾਂ ਕਾਸੇ ਦੀ ਖੜ ਜਾ।
ਜਰਦਾ ਭਾਲਦਾ ਭਈਆ।
ਇੱਕ ਮਿੰਟ ਤਾਂ ਰੁਕ ਜਾ ਯਾਰ, ਕੀ ਗੱਲ ਆ? ਇੱਕ ਮਿੰਟ ਹੋਰ ਕੰਜਰ ਗਿਆ ਜੀ, ਭੈਣ ਦੀ ਲੰਨ ਮਾਰੀ, ਆ ਜਾ। ਓਮ ਜਾ ਬੰਬੂ ਸ਼ੰਭੂ, ਆ ਜਾ, ਆ ਜਾ, ਆ ਜਾ, ਠੰਬੂ ਆ ਰਾ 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 ਰਾ, ਲੈ ਕੇ ਲਿਆ ਓਏ।
ਲੱਤ ਖਿੱਚੀ ਸ਼ੇਰਾ। ਲੱਤ ਖੜ ਗਈ, ਲੱਤ ਖਿੱਚੀ ਸ਼ੇਰਾ।
ਉਹ ਖੱਚੋ, ਖੱਚ ਮਾੜੀ ਖੱਚ, ਭੈਣ ਦਾ ਲੰਨਾ ਖੱਚ, ਬੁਰਾ ਬੰਦਾ।
ਬਸ, ਬਸ।
ਓ ਭੈਣ ਦਾ ਲੰਨਾ ਗੋਡੇ ਦਾ ਤਾਂ ਪਹਿਲੇ ਹੀ ਦੁਖਦੇ ਓਏ।
ਐਂ ਕਿ ਧੱਕਾ ਕਰਦਾ ਭੈਣ ਦਾ ਯਾਰ।
ਤਿੰਨ ਰਲੇ ਕੰਮ ਗਲੇ ਨੂੰ ਟਾਲ, ਭੈਣ ਦੇ ਲੌੜੇ ਨੂੰ ਕਿੱਧਰ ਅੜ ਗਿਆ ਆਪਣੇ ਨਾਲ।
ਇਹ ਮੈਨੂੰ ਲੱਗਦਾ ਜੀ ਪੁਲਿਸ ਨੂੰ ਫੜਾਊਗਾ, ਮੈਂ ਤੈਨੂੰ ਦੱਸਾਂ।
ਲੁੱਚਾ ਭੈਣ ਦਾ ਲੰਨ ਅੱਧਾ ਕਰੂਗਾ ਪੁਲਿਸ ਨਾਲ।
ਗੱਲ ਤੇਰੀ
ਕੀ ਕਹਿੰਦੇ ਹੋ?
ਕੁਛ ਨਹੀਂ, ਉਹ ਤਾਂ ਮੂੰਗੀ ਹੀ ਦੇਖਦੇ ਆ।
ਮੂੰਗੀ ਤਾਂ
ਅਸੀਂ ਤਾਂ ਗੱਲ ਕਰਦੇ, ਮੂੰਗੀ ਵਧੀਆ ਖੜੀ ਐ ਊਂ ਤਾਂ।
ਜਮਾ ਇੱਕ ਨੰਬਰ।
ਜਮਾ ਦਾਣੇ ਤੇ ਆ ਮੂੰਗੀ, ਮੂੰਗੀ ਨੂੰ ਕੀ ਹੋਇਆ ਯਾਰ?
ਆਪਣਾ ਵੀ ਅਮਲੀ ਅਸੀਲ ਜੀ ਭੈਣ ਦੇ ਲੰਨ ਵੜ ਗਿਆ।
ਕੰਜਰ ਦੇ ਆ।
ਕੀ ਗੱਲ?
ਭੁੱਕੀ ਖਾ ਖਾ ਬੁਰਾ।
ਆ ਨਾ ਲਾਇਆ ਕਰੋ, ਮਾੜਾ ਹੁੰਦਾ ਯਾਰ।
ਓਏ ਮੈਂ ਬਣਾਈ ਤਾਂ ਜਾਣਾ, ਤੇਰੀ ਬੁੰਡ ਤੇ ਕੀੜਾ ਓਏ।
ਕੋਈ ਨਾ, ਕੋਈ ਨਾ।
ਮੇਰਾ ਥੋੜ ਕਰੋ ਨਾ ਫੜਾ। ਥੋੜਾ ਜਿਹਾ ਤਾਂ ਹੈਗਾ ਇਹਦੀ ਬੁੰਡ ਤੇ ਊਂ ਉਂਗਲਾਂ ਦੇਈ ਜਾਂਦਾ ਕੱਲਾ, ਤੇਰੀ ਭੈਣ ਦੀ ਬੁੰਡ ਵਾਂਗੂ ਲਾਏਗਾ ਓਏ।
ਲੰਨ ਨੂੰ ਹੱਥ ਪਾ ਲੈ ਅਮਲੀਆ।
ਇਹ ਤਾਂ
ਇਹਨੂੰ ਐਂ ਆ ਵੀ ਡੱਕਿਆ ਡੱਕੀ ਬੁੰਡ ਤੇ ਉਂਗਲਾਂ ਲਈ।
ਮੈਂ ਕਹਿੰਦਾ ਕੀੜਾ ਮੇਰੇ, ਮੈਂ ਤਾਂ ਦੇਖ ਲਾਂ, ਮੈਂ ਕਿਹਾ ਕੀੜਾ ਸੱਚੀਓ ਨਾ।
ਕੀੜਾ ਤਾਂ ਕੱਢ ਦਿੰਦੇ ਆ, ਮੈਂ ਤਾਂ ਕਹਿੰਦਾ ਡਾ ਨਾ ਦੇ ਇਹਦੇ।
ਅੱਖ ਲੱਗਣ ਦੇ ਦੀ ਲਾਊਂ ਓਏ।
ਤੇਰੀ ਭੈਣ ਦੀ ਲੰਨ ਓਏ, ਉਠਾ ਓਏ ਭੈਣ ਦੇ ਦੌਰਾ ਦੂਰਾ ਤਾਂ ਨਹੀਂ
ਖੜ ਜਾ ਓਏ, ਖੜ ਜਾ। ਖੜ ਜਾ, ਖੜ ਜਾ, ਮਿੰਟ ਚ ਖੜਾ।
ਮੇਰੇ ਸਾਲੇ, ਮੈਂ ਤਾਂ ਕਹਿੰਦਾ ਡਾ ਦਿੰਦੇ ਇਹਦੇ ਓਏ।
ਮਿੰਟ ਚ ਖੜਾ ਹੋ, ਖੜ ਜਾ। ਆ ਦੇਖ।
ਉੱਠ ਖੜਿਆ, ਉੱਠ ਖੜਿਆ, ਮੈਨੂੰ ਲਾ ਹੱਥ, ਥਰਾਤਰ ਤੇ ਹੱਥ ਲੱਗ ਗਿਆ ਤੇ।
ਆ ਇਹ ਕਹਿੰਦੇ ਪਾਣੀ ਪੀ ਲੈਂਦਾ ਘੁੱਟ ਜੇ ਚੱਕਰ ਆਉਂਦੇ ਆ।
ਨਾ, ਜਰਦਾ ਤਾਂ ਮਲੀ ਜਾਂਦਾ।
ਅੱਛਾ, ਹਾਂ।
ਬਿਰਤੀ ਲੱਗ ਗਈ ਸੀ, ਬਿਰਤੀ।
ਛੋਟਾ ਤੇਰੀ ਇੱਥੇ ਹੈ ਨਾ, ਉੱਠ ਖੜਿਆ ਤੂੰ।
ਮੈਨੂੰ ਲੱਗਦਾ ਨਾਲੀ ਦਾ ਪਾਣੀ ਨਾ ਆ ਜੇ, ਕਿਉਂ ਭੁਲੇਖਾ ਜਿਹਾ ਪੈਂਦਾ।
ਭੁਲੇਖਾ ਤਾਂ ਕਿਉਂ ਪੈਂਦਾ ਪ੍ਰਾਹੁਣਿਆ, ਪੁਲਿਸ ਆਊਗੀ ਮੈਨੂੰ ਲੱਗਦਾ।
ਪੁਲਿਸ ਨੇ ਤਾਂ ਆਪਣੇ ਤੋਂ ਕੀ ਲੈਣਾ ਯਾਰ, ਸੇਰ
ਉਹ ਪ੍ਰਾਹੁਣਿਆ, ਭੁੱਕੀ ਦਾ ਬੈਗ ਭਰਿਆ, ਊਈਂ ਮਰੀ ਜਾਂਦਾ ਯਾਰ ਤੂੰ ਯਾਰ।
ਸੇਰ ਭੁੱਕੀ ਪਿੱਛੇ ਆ ਜੂ ਯਾਰ।
ਉਹ ਭੈਣ ਦੇ ਭੁੱਕੀ ਸ੍ਰੀਨਗਰ ਦੀ ਆ ਪਿਓਰ।
ਓਨੇ ਦਾ ਤੇਲ ਖਾ ਜੂ ਉਹਨਾਂ ਦੀ ਗੱਡੀ।
ਕਿੱਥੇ ਆ ਗਿਆ ਪ੍ਰਾਹੁਣਿਆ ਸ਼ੇਰ?
ਤੂੰ ਐਂ ਕਰ, ਲੁਕ ਜਾ, ਆ ਜਾ।
ਥਾਰ ਕਰਿਆ ਊਂ ਡਰਾਈ ਜਾਂਦਾ ਓਏ।
ਉਰਾਂ ਆ ਜਾ, ਖੁੱਡ ਚ ਆ ਜਾ।
ਲੰਨ।
ਸ਼ੇਰ ਤੋਂ ਬਚਾ ਲੂੰ।
ਉਹ
ਅਮਲੀਆ ਭੈਣ ਦਾ ਲੰਨ ਬੁੰਡ ਮਾਰਨ ਨੂੰ ਫਿਰਦਾ ਆਪਣੀ।
ਉਹ ਦੇ ਦੇ ਫਿਰ ਥੋੜੀ ਜਿਹੀ, ਇਹ ਭੈਣ ਦਾ ਲੰਨਾ ਕਿਤੇ ਧਰੀ ਪਈ ਆ, ਦੇ ਦੇ ਥੋੜੀ ਜਿਹੀ ਦੇ ਦੇ।
ਤੂੰ ਭੈਣ ਦਾ ਲੰਨ ਦੇ ਨਾਲ ਹੀ ਰਲ ਕੇ ਡਾਰ ਮਾਰੀ ਕਰੀ ਜਾਂਦਾ।
ਯਾਰ ਮਾਰ ਕਾਹਦੀ ਆ ਯਾਰ, ਥੋੜੀ ਜਿਹੀ ਦੇ ਦੇ ਇਹਨੂੰ, ਪਰੇ ਕੰਮ ਨਿਬੇੜ।
ਬੁੰਡ ਪਾੜ ਦੂ ਯਾਰ।
ਮੇਰੀ ਗੱਲ ਸੁਣ।
ਭੁੱਕੀ ਭਾਕੀ ਖਾਧੀ ਆ ਭੈਣ ਦੇ ਲੌੜੇ ਦੀ। ਹਾਂ।
ਟਲ ਜੂਆ, ਪਰ ਇਹਨੂੰ ਥੋੜੀ ਜਿਹੀ ਦੇ ਦੇ।
ਬੁੰਡ ਲੈਣਾ।
ਥੋੜੀ ਜਿਹੀ ਦੇ ਦੇ, ਐਂ ਕੀ ਹੁੰਦਾ?
ਫਿਰ ਮੈਂ ਤਾਂ ਵੱਧ ਨਸ਼ੇ 'ਚ, ਤੂੰ ਹੋ ਜਾ ਬੱਟ ਦਾ ਉੱਤਾ ਲਾ ਲੈ।
ਐਂ ਕਰ ਜੋਰੇ।
ਇਹ ਧੀ ਦੇ ਲੌੜੇ ਜਿਹਾ, ਸ਼ਰਮ ਕਰ ਕੋਈ।
ਸ਼ਰਮ ਤੇ ਮੇਰੀ
ਜੋਰੇ।
ਹਾਂ।
ਉੱਤੇ ਧਰੇ ਤੂੰ ਹੋ ਜੂ ਮਾੜਾ ਜਿਹਾ, ਜੇ ਆਖੇ ਲੱਗ ਜੇ ਤਾਂ ਆਪਣਾ ਪਿਆਰਾ ਇਹ।
ਦੇ ਦੇ ਥੋੜੀ ਜਿਹੀ ਜੇ ਮੰਗਦਾ ਯਾਰ, ਜਵਾਕ ਦਾ ਕੰਮ ਕਰ ਦੇ ਯਾਰ। ਲੈ, ਸਾਡੂ ਜਰਦਾ ਲਾ ਤੂੰ ਥੋੜਾ ਜਿਹਾ।
ਆ ਊਂ ਤਾਂ ਹੁੰਦਾ ਤਾਂ ਮਾੜਾ ਹਨਾ।
ਹਾਂ, ਉਹ ਇਹਦੀ ਭੈਣ ਦੀ ਬੁੰਡ ਦੀ ਕਿਉਂ ਖਵਾਈ ਇਹਨੂੰ ਯਾਰ?
ਮੱਥਾ ਟੇਕਦਾ ਇਹਨੂੰ।
ਭੈਣ ਦੀ ਬੁੰਡ ਦੇ ਨਾਲ ਮਿੰਟ ਮਿੰਟ ਤੋਂ ਸੌਂ ਜਾਂਦਾ।
ਭੁਲੇਖਾ ਪੈਂਦਾ, ਮੱਥਾ ਟੇਕਦਾ।
ਕੀ ਕਰਦਾ ਓਏ?
ਕਾਹਨੂੰ?
ਘਰੇ ਨਹੀਂ ਜਾਣਾ?
ਜੰਟ ਬਸ ਘਰੇ ਆ, ਬੈੱਡ ਤੇ ਪਿਆ।
ਆਹਾ ਹਾ, ਹੁਣ ਤਰਾਰਾ ਆਊਗਾ।
ਬੁੰਡ ਪਾਟ ਗਈ। ਬਹਿ ਜਾ, ਸਰਾਣਾ ਲੈ ਲੈ।
ਓਏ ਅੱਗੇ
ਸਰਾਣਾ ਲੈ ਲੈ।
ਕਲੀ ਕਲੀ ਵੱਧ ਸੀ।
ਲੱਗਾ।
ਸਰਾਣਾ ਫੜਾਈ ਬਾਬਾ ਇੱਥੇ ਰੱਖ ਕੇ।
ਕਲੀ ਵੱਧ ਸੀ ਕਿ ਮੈਨੂੰ ਲੱਗਿਆ।
ਉਹ ਕੁਛ ਨਹੀਂ ਹੁੰਦਾ, ਕਲੀ ਨੂੰ ਕੋਈ ਵਧੀਆ ਬਣ ਗਿਆ ਇਹ।
ਅੱਛਾ।
ਪਟਾਕੇ ਪੈਣਗੇ ਹੁਣ।
ਮੱਚਣ ਲਾਤਾ ਯਾਰ ਇਹਨੇ ਤਾਂ।
ਮੱਚਣ ਲਾ ਤਾਂ ਦਵਾਈ ਲਾ ਦਿੰਦੇ ਆ।
ਦਵਾਈ ਕੀ ਲਾਏਗਾ, ਹੁਣ ਤਾਂ ਕਰਤਾ ਜਿਹੜਾ ਕੰਮ। ਇਹ ਆ ਚੱਡੇ ਜੇ ਕਾਹਤੋਂ ਚੌੜੇ ਕਰਦਾ ਕਿ ਸੰਨ ਲੱਗ ਗਏ ਤੇ ਤੁਰ ਕੇ।
ਓਏ ਆ ਦੇਖ ਅੱਜ ਕਈ ਵੱਜੀ ਭੈਣ ਦੇ ਲੌੜੇ ਦੀ। ਉਹ ਮਰ ਗਿਆ ਭੈਣ ਦਾ ਲੰਨ।
ਓ ਤੇਰੀ ਨੂੰ।
ਥਾਲਾ ਤੇਰੀ ਭੈਣ ਦੀ ਬੁੰਡ।
ਕੀ ਹੋ ਗਿਆ ਓਏ?
ਖੜ ਜਾ ਓਏ, ਸੰਗਲੀ ਲਾਉਣ ਦੇ ਰੇ।
ਥਾਲਾ।
ਕੀ ਹੋ ਗਿਆ?
ਖੜ ਜਾ, ਸੰਗਲੀ ਲਾਉਣ ਦੇ।
ਆ ਕੀ ਕਰਦਾ ਓਏ?
ਸੰਗਲੀ ਲਾਉਂਦਾ ਸੀ, ਮੈਂ ਤਾਂ ਠਾਉਂਦਾ ਸੀ।
ਆ ਮੈਂ ਭੈਣ ਦਾ ਮੱਥੇ ਲੱਗਿਆ।
ਇਹ ਤਾਂ
ਮੇਰੇ ਤੋਂ ਕੀ ਭਾਲਦੇ ਹੋ ਭੈਣ ਦੇ ਲੰਨੋ ਡਲੇ ਵਾਂਗੂ।
ਇਹਦਾ ਲੁੱਚਾ ਵਾ ਬੁੜਾ ਜਿਹਾ, ਭੈਣ ਦੀ ਬੁੰਡ ਮਰਾਵਾ।
ਇਹਨੂੰ ਟਾਲ, ਬੁੰਡ ਪਾ ਦੂ ਆਪਣੀ ਮੈਂ ਤੈਨੂੰ ਦੱਸਾਂ।
ਨਾ ਨਾ ਸ਼ੇਰਾ, ਮੈਂ ਤਾਂ ਇਹਦਾ ਕੰਮ ਕਰਿਆ ਨਹੀਂ ਕਦੇ, ਸਹੁੰ ਖਵਾ ਲਾ।
ਅੱਜ ਕਰਦਾ ਸਾਡੇ ਨਾਲ ਆ ਓਏ, ਮੱਕਰੀ ਦੀ ਕੀ ਬਾਈ ਬੈਠਾ।
ਹੈਂ?
ਉਹ ਕੀ, ਇਹ ਕੀ ਕਹਿੰਦੀ ਆ?
ਆ ਦੇਖ ਯਾਰ, ਇਹ ਬੜੂਗੀ, ਬੜੂਗੀ, ਆ ਬੜੂਗੀ, ਬੜੂਗੀ, ਤੇਰਾ ਬੜੂਗੀ, ਵੜਗੀ, ਵੜਗੀ, ਵੜਗੀ।
ਇੱਥੇ ਸ਼ੇਰਾ ਦਾ ਆਲ੍ਹਣਾ ਵੜ ਜਾਂਦੇ ਬੱਚੇ ਬੱਚੇ ਧਰੀ ਲੂ।
ਬੁੰਡ ਫਾਨਾ ਇਹ ਕਾਹਤੋਂ ਲਈ ਨਾ ਉਹ ਪੈ ਜੋ ਖਾਂ, ਉਹ ਮਾਤਾ ਭੈਣ ਦੀ ਲਵੇ ਲੰਨ।
ਓ ਤੇਰੀ ਭੈਣ ਦੀ ਬੁੰਡ ਮਾਰੀ ਚੰਡੀ ਦੀ ਓਏ।
ਕੁੜੀ ਮਰ ਗਿਆ ਓਏ।
ਭੈਣ ਦੀ ਲੰਨ ਮਾਰੀ ਓਏ।
ਓ ਫੈਰ ਮਾਰਿਆ।
ਭੈਣ ਦਾ ਲੰਨਾ ਮਰ ਗਿਆ।
ਓ ਤੇਰੀ ਭੈਣ ਦੀ ਆ
ਓ ਫੈਰ ਮਾਰਿਆ ਭੈਣ ਦੇ ਲੰਨੋ, ਫੈਰ।
ਤੇਰੀ ਭੈਣ ਦੀ ਬੁੰਡ, ਖੜਾ ਹੋ, ਮੇਰਾ ਸਬਰ ਕਰਿਆ ਨਹੀਂ ਪੱਟ ਖਾਣਾ ਕਿਉਂ ਓਏ? ਆ ਗਿਆ, ਆ ਗਿਆ।
ਆਹ ਕਿਹੜਾ ਨੱਕੇ ਬੰਨੇ ਜੇ ਲਾਈ ਜਾਂਦਾ?
ਦੇਖ ਲੈ, ਬੋਤਲੇ ਲੰਘ ਚੱਲ।
ਤੁਰਿਆ ਤੁਰਿਆ, ਆਪਾਂ ਕੀ ਲੈਣਾ?
ਓਲਾ ਕਰ ਲਾ।
ਆਪਾਂ ਨੂੰ ਕਿਹੜਾ ਬੋਲਦਾ ਕੋਈ।
ਉਹ ਤਾਇਆ, ਕਿੱਧਰ ਫਿਰਦਾ?
ਹਾਂ ਸ਼ੇਰਾ।
ਕਿੱਧਰ ਫਿਰਦਾ?
ਓ ਯਾਰ, ਮੈਂ ਤਾਂ ਮਤਲਬੀ ਜੁਗਾੜ ਜਿਹਾ ਲਿਆ ਸੀ।
ਅੱਛਾ।
ਹਾਂ, ਇਹਦੇ ਨਾਲ ਆਪਣੀ ਬੋਲ ਚਾਲ ਜੀ ਆ ਵਿਚਾਰੀ ਪ੍ਰੀਤੋ।
ਅੱਛਾ।
ਇਹ ਘਰੇ ਲੜ ਪਈ, ਇਹ ਕਹਿੰਦੀ ਮੈਂ ਮੋਟਰ ਤੇ ਤੇਰੇ ਕੋਲੇ ਪਊਂ।
ਅੱਛਾ।
ਮੈਂ ਤਾਂ ਲਿਆਇਆ, ਹੋਰ ਤਾਂ ਕੀ, ਇਹਨਾਂ ਨਾਲ ਘਰ ਬਣਿਆ ਆਪਣਾ।
ਤੇਰਾ ਚੰਗਾ ਕੰਮ ਨਹੀਂ ਤਾਇਆ, ਰੋਜ਼ ਦਾ ਹੀ ਕੰਮ ਹੋ ਗਿਆ ਤੇਰਾ।
ਉਹ ਤਾਂ ਤੇਰੀ ਗੱਲ ਮੰਨ ਗਿਆ, ਹੁਣ ਕੀ ਕਰੀਏ ਤੇ ਕਿੱਧਰ ਨੂੰ ਜਾਈਏ ਸ਼ੇਰਾ, ਹੁਣ ਤੂੰ ਆਪ ਸਿਆਣਾ ਯਾਰ, ਤੇਰੀ ਤਾਈ ਬਿਮਾਰ ਆ, ਆਪਰੇਸ਼ਨ ਜਿਹਾ ਕਰਾਇਆ, ਰਸੌਲੀਆਂ ਆਈਆਂ ਦਾ ਹੁਣ 20, 25 ਦਿਨ ਹੋ ਗਏ।
ਅੱਛਾ। ਅੱਛਾ।
ਮਰ ਜਾਂਦੇ ਤਰਲੇ ਭਰਾਵਾ, ਪੁਰਾਣੀ ਮੁਹੱਬਤ ਆ ਜਵਾਨੀ ਵੇਲੇ ਦੀ।
ਤੇਰੀ ਚੰਗੀ ਗੱਲ ਨਹੀਂ ਤਾਇਆ, ਜਵਾਕਾਂ ਦੀ ਖਰਾਬ ਕਰੀ ਜਾਂਦਾ, ਚਾਰ ਕਨਾਲਾਂ ਤੂੰ ਪਹਿਲਾਂ ਬੈ ਕਰਤੀਆਂ।
ਓਏ, ਉਹ ਤਾਂ ਕੁੜੀ ਦਾ ਵਿਆਹ ਕਰਿਆ ਸੀ, ਇਸ ਕੰਮ 'ਚ ਨਹੀਂ ਮੈਂ ਰੁਪਈਆ ਗਾਲਦਾ, ਨਾ ਨਾ।
ਕੁੜੀ ਦਾ ਵਿਆਹ ਕਾਹਨੂੰ ਕਰਿਆ, ਭਣੋ ਨੂੰ ਨਾਲ ਲਈ ਫਿਰਦਾ।
ਓਏ, ਇਹਨੂੰ ਵਿਚਾਰੀ ਨੂੰ ਕੀ, ਕਦੇ ਕੋਈ ਦਾਣੇ ਫੱਕਾ ਲੈ ਗਈ ਜਾਂ ਕੋਈ ਹਰਾ ਵਢਾ ਤੇ, ਤਾਂ ਉਹ ਮੁਹੱਬਤ ਆ ਸਾਡੀ, ਇੰਨੇ ਰੁਪਈਆ ਨਹੀਂ ਇਹਨੂੰ ਖਰਾਬ ਕਰਦਾ ਮੈਂ।
ਅੱਛਾ, ਚੱਲ ਮੈਂ ਤਾਂ ਕੀ ਲੈਣਾ, ਤੇਰੀ ਮਰਜ਼ੀ ਆ ਤਾਇਆ।
ਉਹ ਤਾਂ ਗੱਲ ਸਿਆਣੀ, ਐਂ ਕਰੀਂ।
ਹਾਂ।
ਆਪਣਾ ਤਾਏ ਭਤੀਜੇ ਦਾ ਪਰਦਾ ਬੱਚਾ, ਗਾਂਹ ਨਾ ਗੱਲ ਕਰੀਂ।
ਨਾ ਨਾ, ਮੈਂ ਤਾਂ ਕੀ ਲੈਣਾ ਗਾਹਾਂ ਗੱਲ ਕਰਕੇ।
ਮੈਂ ਤਾਂ ਤੇਰੇ ਕਰਕੇ ਤੁਰਿਆ, ਮੈਂ ਕਿਹਾ ਨਿੰਮਾ ਹੋਊਗਾ, ਚਲੋ ਤਾਂ ਕੀ ਕਹਿੰਦਾ। ਤੇ ਮਤਲਬ ਵੀ ਹੋਰ ਤਾਂ ਨਹੀਂ ਕੋਈ ਗਾਂਹ ਫਿਰਦਾ ਸੀ ਮੋਟਰ ਤੇ?
ਨਾ ਨਾ, ਹੋਰ ਤਾਂ ਕੋਈ ਨਹੀਂ ਹੈਗਾ, ਲੰਘ ਜਾ, ਲੰਘ ਜਾ।
ਮੂੰਗੀ ਨੂੰ ਰਵਾਉਣਾ ਓਏ?
ਹਾਂ, ਮੂੰਗੀ ਨੂੰ ਪਾਣੀ ਲਾਉਣਾ, ਮੱਚੀ ਜੇ ਪਈ ਆ, ਲਾਈਟ ਆਈ ਹੋਈ ਆ।
ਅੱਛਾ ਅੱਛਾ, ਚੱਲ ਵਧੀਆ, ਛੱਡ ਦੇ ਤਾਂ ਭਰ ਦੇ ਭਾਈ, ਸਾਡੇ ਤਾਂ ਬਰਾਨ ਜੀ ਹੋ ਗਈ ਯਾਰ।
ਹਾਂ ਹਾਂ, ਹੋਣੀ ਆ।
ਹਾਂ, ਗਾਂਹ ਨਾ ਕਰ, ਮਿੱਟੀ ਪਾ ਦੇ।
ਚੰਗਾ। ਨਾ, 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 ਨਾ। ਮੈਂ ਤਾਂ ਕੀ ਲੈਣਾ, ਕੀ ਲੈਣਾ, ਕੋਈ
ਐਂ ਤਾਂ ਤੂੰ ਸਿਆਣਾ, ਮੈਂ ਪਹਿਲਾਂ ਹੀ ਬਹੁਤ ਵਾਰੀ, ਤੂੰ ਨਹੀਂ ਗੱਲ ਕਰਦਾ।
ਨਾ ਨਾ, ਮੈਂ ਨਹੀਂ ਕਰਦਾ ਤਾਇਆ।
ਇਸ ਗੱਲੋਂ ਤੇਰਾ ਰਿਕਾਰਡ ਹੈ।
ਨਾ ਨਾ, ਕੋਈ ਨਹੀਂ ਤਾਇਆ, ਕੋਈ ਨਹੀਂ।
ਕਿਹੜੇ ਘਰਾਂ ਚ ਸੀ ਇਹ ਚੰਦਾ?
ਇਹ ਤਾਂ ਆਪਣਾ ਭਤੀਜਾ ਹੀ ਲੱਗਦਾ ਮੁੰਡਾ, ਆਪਣੇ ਸਕਿਆਂ ਚੋਂ ਆ। ਮੇਰੇ ਬਾਪੂ ਦਾ ਭਾਈ ਨਹੀਂ ਸੀ ਜਿਹੜਾ ਵੱਡਾ ਗੰਗਣ, ਗੰਗਣ ਦਾ ਪੋਤਾ ਹੈ, ਸਾਡੇ ਸਕਿਆਂ ਚੋਂ ਹੀ ਆ ਮਤਲਬ। ਤੇ ਆਪਣੇ ਭਤੀਜਿਆਂ ਦੀ ਥਾਂ ਲੱਗਦਾ।
ਇਹ ਗੱਲ ਤਾਂ ਨਹੀਂ ਕਰਦਾ? ਨਹੀਂ
ਇਹ ਬੰਦਾ ਇਹ ਜਿਹਾ ਮਤਲਬ ਵੀ ਗਲ ਵੱਢਿਆ ਜਾਊ।
ਅੱਛਾ।
ਗੱਲ ਨਹੀਂ ਕਰਦਾ ਇਹ। ਪਹਿਲਾਂ ਇੱਕ ਦੋ ਕੰਮਾਂ 'ਚ ਹੀ ਆਇਆ ਨਾ ਮੇਰੇ ਨਾਲ, ਤੇ ਇਹ ਕਹਿੰਦਾ ਵੀ ਤਾਇਆ ਮੈਂ ਕੀ ਲੈਣਾ, ਆਪਣੇ ਸਿਰ ਤੇ ਕਰਦਾ। ਬਾਹਲੇ ਬੰਦੇ ਬਾਬਾ ਉਵੇਂ ਨਹੀਂ ਇਹ ਕਰਦਾ।
ਬਾਹਲੇ ਤਾਂ ਉਂਗਲ ਲਾ
ਵੀ ਐਂ ਹੋ ਜਾ, ਐਂ ਇੱਧਰ ਗਿੱਲਾ ਆ ਜਾ।
ਵੇ ਚੰਦਾ।
ਹੋ।
ਮੈਂ ਕੱਲ੍ਹ ਕਹਿ ਤਾਂ ਬੈਠੀ ਉਹਨੂੰ।
ਤੇਰੀ ਭਰਜਾਈ ਨੂੰ?
ਹੋਰ।
ਕੀ ਕਹਿੰਦੀ, ਬੋਲੀ ਸੀ ਕੁਛ?
ਬਈ ਉਹ ਤਾਂ ਕਹਿੰਦੀ ਆ, ਤਾਂ ਅੰਨ੍ਹੇ ਵਾਹ ਪੈ ਗਿਆ, ਮੈਨੂੰ ਚਿੰਬੜ ਗਿਆ।
ਅੰਨ੍ਹੇ ਵਾਹ ਤਾਂ ਕਾਹਨੂੰ, ਮੈਨੂੰ ਕਾਹਲ ਸੀ ਕੱਲ੍ਹ, ਭੈਣ ਦੇ ਲੌੜੇ ਫੇਰ ਆ ਚੁੰਬੜੇ।
ਕਾਹਲ ਕੀ ਕਹਿੰਦੀ, ਉਹਨੇ ਦੇਖਿਆ ਹੀ ਨਹੀਂ, ਮੈਨੂੰ ਤੰਗ ਬਾਹਲੀ ਕਰੀ।
ਤੰਗ ਤਾਂ ਫਿਰ ਐਂ ਵੀ ਉਮਰ ਦਾ ਫਰਕ ਆ, ਉਹਦੇ ਨਾਲ ਕਿੱਥੇ ਚਾਲ ਚੱਲੀ ਉਹਨੇ ਅਸਲ।
ਉਹ ਨਿਆਣੀ ਸੀ, ਤੂੰ ਤਾਂ ਦੇਖ ਲੈਂਦਾ।
ਉਹ ਤਾਂ ਤੇਰੀ ਗੱਲ, ਮੈਥੋਂ ਖੜਿਆ ਨਹੀਂ ਗਿਆ ਫਿਰ।
ਤੇਰੀਆਂ ਤਾਂ ਨਹੀਂ ਅੱਖਾਂ ਫੁੱਟੀਆਂ ਸੀ?
ਰਾਤ ਟਪਾਉਣੀ ਔਖੀ ਹੋ ਗਈ, ਮੇਰਾ ਜੀ ਨਹੀਂ ਲੱਗਦਾ ਤੇਰੇ ਬਿਨਾਂ।
ਹਾਂ, ਲੱਗਦਾ ਨਹੀਂ, ਇੱਕ ਦਿਨ ਨਾ ਫਾਹਾ ਪੈਂਦਾ ਤੈਨੂੰ।
ਉਹ ਤਾਂ ਫਿਰ ਤੂੰ ਜਦੋਂ ਕਹਿ ਗਈ ਵਿਚਾਰੀ, ਮੈਂ ਆਖਿਆ ਪਹਿਲੇ ਬੋਲੀ ਆ ਗਈ, ਉਹਨੇ ਨਹੀਂ।
ਮੈਨੂੰ ਇਹ ਗੱਲਾਂ ਬਾਤਾਂ ਨਾਲ ਟਾਈਮ ਟਪਾ ਲੂਗਾ।
ਗੱਲਾਂ ਬਾਤਾਂ ਕਰੀਆਂ, ਬਾਹਲਾ ਕੋਈ ਉਹ ਨਹੀਂ ਕਰਿਆ।
ਕਰਿਆ ਤਾਂ ਡੈਡੀ, ਉਹ ਤਾਂ ਤੁਰਿਆ ਨਹੀਂ ਜਾਂਦਾ ਸੀਗਾ।
ਅੱਛਾ, ਔਕੜ ਗਈ ਹੋ ਫਿਰ ਇੱਥੇ?
ਤੜਕੇ ਵੇ ਪਹਿਲੀ ਚਾਹ ਨਾ ਧਰੀ ਗਈ ਉਹ ਤੋਂ।
ਕੋਈ ਹੋਰ ਰੌਲਾ ਕਲੇਸ਼ ਤਾਂ ਨਹੀਂ ਪਿਆ ਘਰੇ?
ਕਲੇਸ਼ ਕੀ, ਉਹਦੇ ਘਰ ਦਾ ਕਹਿੰਦਾ ਤੂੰ ਚਾਹ ਧਰ ਲਾ।
ਅੱਛਾ।
ਉਹ ਕਹਿੰਦੀ ਮੈਥੋਂ ਉੱਠਿਆ ਨਹੀਂ ਜਾਂਦਾ, ਮੈਂ ਕੀ ਕਰਾਂ?
ਉਹ ਚੱਲ ਹੁਣ ਨੀ ਏਦੂ ਬਾਅਦ ਇਹੋ ਜਿਹਾ ਕੰਮ ਕਰਦੇ, ਬਸ ਛੱਡ ਖਹਿੜਾ। ਮੈਂ ਤਾਂ ਤੇਰੇ ਨਾਲ ਹੀ ਲੋਟ ਆਂ, ਆਪਾਂ ਤੋਂ ਨਹੀਂ ਕਿਸੇ ਨਾਲ ਹੋਰ ਇਹੋ ਜਿਹੀਆਂ ਗੱਲਾਂ ਹੁੰਦੀਆਂ।
ਅੱਗ ਸਵਾ ਖਾ ਲਈ ਹੋਊਗੀ ਤੂੰ ਕੱਲ।
ਭੈਣ ਚੋ ਦੁਨੀਆ ਦਾ ਭੇਤ ਹੀ ਨਹੀਂ ਆਉਂਦਾ। ਇਹਨੇ ਇਹ ਕੰਮ 'ਚ ਹੀ ਸਾਰੀ ਉਮਰ ਲੰਘ ਕੱਢਤੀ, ਸਵਾਦ ਸਵਾਦ 'ਚ ਹੀ।
ਓਏ ਪਿਸ਼ਾਬ ਕਰ ਲਈਏ, ਮੱਚ ਕੇ ਆਉਂਦਾ ਕੁੜੀ ਦੇ ਖਸਮਾਂ ਦਾ।
ਮੈਂ ਤਾਂ ਕਿਹਾ ਕਿਤੇ ਬੁਲਬੁਲਾ ਜਿਹਾ ਚੜਾਈ ਜਾਂਦਾ।
ਬੁਲਬੁਲਾ ਕਿਹੜਾ ਚੜਾਉਣਾ, ਮੈਂ ਤਾਂ ਜਾਈ ਚੱਲੂੰਗਾ ਸਿੱਧੇ ਅੰਗਰੇਜ਼ੀ।
ਕਿਆ ਅੰਗਰੇਜ਼ੀ ਚੱਲਦੀ ਹੈ ਵੇ ਚੰਦ?
ਹੋ।
ਮੈਂ ਤੈਨੂੰ ਇੱਕ ਗੱਲ ਪੁੱਛਾਂ?
ਕਿਵੇਂ?
ਕੱਲ ਕੀ ਖਾਧਾ ਸੀ ਤੂੰ, ਸੱਚੋ ਸੱਚੀ ਦੱਸੀ।
ਕੱਲ ਮਤਲਬ ਵੀ ਦੋ ਕਾਰਡ ਭੁੱਕੀ ਦੇ 8 ਵਾਲੀ ਚਾਹ ਨਾਲ।
ਹਾਂ।
ਤੇ ਦੋ ਕਰੇਚਰ 9 ਵਾਲੀ ਚਾਹ ਨਾਲ।
ਹਾਂ।
ਇੱਕ ਮਤਲਬ ਵੀ ਬਗੈਰਾ ਜੀ 1.5 ਵਾਲੀ ਚਾਹ ਨਾਲ।
ਅੱਛਾ।
ਤੇ 3 ਵਜੇ ਫੇਰ ਚਾਰ ਚਮਚੇ ਭੁੱਕੀ ਦੇ ਤੇ ਮਤਲਬ ਪਊਆ ਅੰਗਰੇਜ਼ੀ ਦਾਰੂ ਦਾ। ਫੇਰ ਆਥਣੇ 5 ਕੁ ਵਜੇ ਇੱਕ ਸਿਰ ਦੁਖਦੇ ਦੀ ਗੋਲੀ।
ਅੱਛਾ।
ਤੇ ਮਤਲਬ ਦੋ ਐਲਪ੍ਰੈਕਸ ਆਥਣੇ ਜੇ ਮੇਰਾ ਦਿਲ ਜਿਹਾ ਨਹੀਂ ਖੜਦਾ ਸੀਗਾ, ਇੰਨੇ ਕੁ ਚੀਜ਼ ਖਾਧੀ ਕੋਈ।
ਓਏ ਤੇਰਾ ਬੇੜਾ ਬਹਿ ਜਾ ਤੇਰਾ।
ਉਹ ਕੋਈ ਬਾਹਲਾ ਇਹ ਫਿਰ।
ਲੈ, ਉਹ ਤਾਂ ਰੋਡਵੇਜ ਵਾਂਗੂ ਤੁਰਦੀ ਸੀ ਤੜਕੇ।
ਅੱਛਾ।
ਹੋਰ?
ਉਹਦੇ ਫਿਰ ਮਤਲਬ ਨਾ ਵੀ ਉਹ 175 ਵਾਲੇ ਫੁੱਟ ਵਾਲੇ ਪੱਤਣ ਤੇ ਖੜੀ ਆ, ਗਾਂਹ ਕੜਾ ਨਹੀਂ ਭੰਨਿਆ ਪਾਂਡੋ ਦਾ।
ਲੈ।
ਤੂੰ ਹੁਣ ਚੱਲਦੀ ਆ 375 ਵਾਲੇ ਤੇ ਮਿੱਠੇ ਪਾਣੀ ਤੇ, ਕਮਲੀਏ।
ਮੈਂ ਤਾਂ ਚਾਰ ਚੱਲ ਜਾਂਦੀ ਆ, ਖਰਾਬ
ਚੱਲ ਲੈ, ਤੂੰ ਤਾਂ 500 ਵਾਲੇ ਪੱਤਣ ਨੂੰ ਹੱਥ ਮਾਰਦੀ ਆ। ਤੇਰਾ ਕੀ ਨਾਂ ਆ? ਤੂੰ ਜਰਵਾਣੀ ਵਾਲੀ ਪਈ ਆ, ਆ ਜਾ, ਆ ਜਾ।
ਉਹ ਤਾਂ ਨਹੀਂ ਹੁਣ ਮੁੜ ਮੁੜ ਕੇ ਆਉਂਦਾ।
ਮੈਂ ਤਾਂ ਨਾ ਸ਼ੌਂਕ ਨਾਲ ਪਹਿਲਾਂ ਉਹਦਾ ਕੈਪਰ ਕੂਪਰ ਚ ਬਰਫ਼ ਪਾ ਕੇ ਮਤਲਬ ਪੱਕਾ ਕੰਮ ਕਰਕੇ ਧਰ ਕੇ ਗਿਆ।
ਫਿਰ ਚੰਗਾ ਕੀਤਾ, ਮੂੰਹ ਹੀ ਸੁੱਕ ਗਿਆ।
ਆਹਾ। ਅਰੇ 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 ਅਰੇ, ਭੈਣ ਦੇ ਲੰਨ ਦੇ, ਜੇ ਗੋਡੇ ਨਵੇਂ ਨਾ ਪਵਾ ਲਾਂ ਮੈਂ।
ਨਵੇਂ ਪਵਾ ਲਾ, ਕਿੰਨੇ ਕੁ ਦੇ ਪੈਣਗੇ?
ਕਾਰਡ ਜਿਹਾ ਬਣਿਆ ਜਾਣੋ ਦੀ, ਉਹ ਤੇ ਮੈਨੂੰ ਐਂ ਲੱਗਦਾ ਵੀ ਮੁਫਤ ਵਾਂਗੂ ਪੈ ਜਾਂਦੀ ਹੈ।
ਹਾਂ, 5 ਲੱਖ ਵਾਲੇ ਤੇ ਪੈ ਜਾਂਦੇ ਆ।
ਫਿਰ ਮੈਂ ਐਂ ਹਿਸਾਬ ਲਾਉਣਾ।
ਹਾਂ।
ਵੀ ਜਿਹੜੇ ਲੋਟ ਆਪਾਂ ਨਸ਼ਾ ਨੱਪਾ ਕਰਦੇ ਆ, ਬਗਾਨੀ ਚੀਜ਼ ਚੱਲਣੀ ਨਹੀਂ ਸਰੀਰ 'ਚ, ਫਿੱਟ ਹੀ ਨਹੀਂ ਬਹਿਣੀ। ਜਿਵੇਂ ਫੋਰਡ ਦਾ ਬਲੈਤੀ ਦਾ ਸਮਾਨ ਨਹੀਂ ਮਿਲਦਾ, ਆਪਣੇ ਪੁਰਜੇ ਨਹੀਂ ਮਿਲਦੇ ਡਾਕਟਰਾਂ ਤੋਂ, ਨਾ, ਨਾ, ਨਾ।
ਇਹ ਤਾਂ ਗੱਲ ਹੈ, ਕਈ ਦੇ ਤਾਂ ਫਿੱਟ ਆ ਜਾਂਦੇ ਆ, ਕਈ ਦੇ ਆਉਂਦੇ ਨਹੀਂਗੇ।
ਹਾਂ, ਹਾਂ, ਇਹ ਤਾਂ ਮਤਲਬ ਵੀ ਕਰੋਲਾ ਗੱਡੀ ਵਾਲਾ ਕੰਮ ਆ, ਸਮਾਨ ਨਹੀਂ ਆਪਣਾ ਮਿਲਦਾ ਕਿਤੋਂ। ਇਹ ਤਾਂ ਕੋਈ ਬੰਦਾ ਨਸ਼ੇ ਵਾਲਾ ਚੰਗਾ ਘੋਰੀ ਹੋਵੇ ਕੋਈ, ਉਹਦੇ ਮਤਲਬ ਵੀ ਗੋਡੇ ਕੋਈ ਮਿਲ ਜਾਣ ਚਾਲੂ ਹਾਲਤ 'ਚ ਡਿਸਪੋਜ਼ਲ ਦੇ।
ਬਈ ਐਂ ਤਾਂ ਨਹੀਂ ਪਾਉਂਦੇ ਉਹ, ਡਾਕਟਰ ਆਪਦੇ ਹਿਸਾਬ ਨਾਲ ਪਾਉਂਦੇ ਆ।
ਮੈਂ ਵੀ ਆਪਦੇ ਹਿਸਾਬ ਨਾਲ ਹੀ ਪਾਉਣਾ, ਹਿਸਾਬ ਕਿਤਾਬ ਦੇ ਹੀ ਰੱਖਣਾ ਪੈਂਦਾ ਕੋਈ ਚੀਜ਼ ਆ।
ਹੁਣ ਮੈਂ ਤੇਰੇ ਹਿਸਾਬ ਨਾਲ ਥੋੜੀ ਪਾਉਂ।
ਤੇ ਹੋਰ?
ਜੇ ਹੋਰੂ ਕਰੇ ਜਾਂਦੀ ਜਾਂਦੀ ਮੇਰੇ ਤੇ ਇੱਕ ਗੁਣ ਕਰ ਜੀ ਵੀ ਇੱਕ ਗੋਡਾ ਤੇਰਾ ਪਵਾ ਲਾਂ ਕਢਾ ਕੇ ਮੈਂ।
ਹੂੰ। ਮੈਨੂੰ ਜਮਾਂ ਹੀ ਕੰਮ ਤੋਂ ਬਾਅਦ ਤੂੰ ਦੇਖ।
ਕੰਮ ਤੋਂ ਕੀ ਬਾਉਣਾ, ਮਤਲਬ ਵੀ ਹੁਣ ਮਤਲਬ ਵੀ ਘੋੜੀ ਬਣਦੀ ਆ, ਫਿਰ ਟੇਢੀ ਕਰ ਲਿਆ ਕਰੂੰ।
ਗੱਲਾਂ ਕਰਦਾ।
ਹੋਰ ਭੈਣ ਦੀ ਬੁੱਧੀ ਇੱਥੇ ਦਾ ਤੇ ਵਰਦੀ ਲੈਣੀ ਪਵਾਉਂਦੀ ਨਹੀਂ।
ਨਾ ਨਾ ਵੇ, ਮੈਂ ਨਹੀਂ ਪਵਾਉਂਦੀ। ਨਾ, ਮੈਂ ਨਹੀਂ ਗੋਡਾ ਪਵਾਉਂਦੀ ਤੇਰੇ।
ਅੱਛਾ, ਮੈਂ ਕਿਹਾ ਕਿ ਤੂੰ ਨਹੀਂ ਪਵਾਉਂਦੀ।
ਲੈ, ਗੱਲ ਪੁੱਠੀ ਲੈ ਜਾਂਦਾ ਤੂੰ ਤਾਂ।
ਫਿਰ ਤਾਂ ਮੈਂ ਕਿਹਾ ਮੈਂ ਐਵੇਂ ਭੈਣ ਦੀ ਲੰਨ ਦੇ ਦਿਆਂ, ਦੋ ਪੱਤਰੇ ਮੋੜ ਤੇ ਤੜਕੇ ਦੇ ਨੇ।
ਮੂੰਹ ਤੇਰਾ ਸੁੱਕੀ ਜਾਂਦਾ ਅੱਜ।
ਮੂੰਹ ਤਾਂ ਮਤਲਬ ਵੀ ਊਂ ਗਰਮਾਇਸ਼ ਵਾਲੀ ਹੋ ਗਈ, ਛਾਲੇ ਹੋ ਰਿਹਾ ਜੀ ਤੇ ਆਹਾ।
ਗਰਮਾਇਸ਼ ਹੋ ਗਈ, ਅੱਗ ਸਵਾ ਖਾਈ ਆਈਆਂ।
ਕੱਲ ਤਾਂ ਫਿਰ ਮਤਲਬ ਵੀ ਪੰਜ ਚਾਰ ਸਕੀਰੀਆਂ ਚ ਰੂਟ ਕੱਢਿਆ ਹੈ। ਆਹ ਲੈ ਕਰ ਫਿਰ ਚਲਾਉਣੇ ਆ ਚੱਕੀ ਮੜੇ, ਮੈਂ ਲੱਤਾਂ ਦੱਬ ਚੌਕੇ ਪਈ ਜਾਂਦੇ ਆ ਭੈਣ ਦੇ ਯਾਰ ਲਿਆ।
ਹਾਂ, ਮੈਂ ਬਾਗੀ ਸੀ ਪਾਸੇ। ਹਾਂ, ਨਸ਼ਾ ਨਾ ਘੱਟ ਖਾਧਾ ਹੋਵੇ।
ਕਾਹਨੂੰ ਕਰ ਲਾ ਸੇਵਾ ਕੰਜਰਾ। ਇੱਕ ਗੱਲ ਹੋਰ ਕਹਿਣਾ ਮੈਂ ਪ੍ਰੀਤੋ, ਜੇ ਆਪਾਂ ਕਦੇ ਬਾਈ ਚਾਂਸ ਬੰਤ ਨੇ ਆਪਾਂ ਨੂੰ ਮਾਰਤਾ ਮੋਟਰ ਤੇ, ਤੇ ਮਤਲਬ ਵੀ ਸੱਸੀ ਪੁੰਨੂ ਮਿਰਜੇ ਸਾਹਿਬਾਂ ਵਾਂਗੂ ਸਵਾਦ ਬਣੂ, ਇੱਥੇ ਸੁੱਖਾਂ ਪੂਰੀਆਂ ਹੋਇਆ ਕਰਨਗੀਆਂ।
ਹਾਂ ਹਾਂ, ਆਪਣੇ ਦੋਨਾਂ ਦੀ।
ਲੈ ਮੇਲਾ ਲੱਗੂ, ਕਮਲੀ ਹੋਈ ਇੱਥੇ।
ਅੱਛਾ
500-400 ਕਿੱਲੇ ਚ ਕਿਤੇ ਜਾ ਕੇ ਦੁਨੀਆ ਕਟਰੌਲ ਹੋਇਆ ਕਰੂ, ਗੱਡੀਆਂ ਤੇ ਗੱਡੀਆਂ ਲਾਈਨਾਂ ਲੱਗ ਜਾਣੀਆਂ।
ਵੇ, ਫੇਰ ਹੋਰ ਕੀ ਭਾਲਦਾ, ਆਪਾਂ ਉਹਦੇ ਵੱਧ ਲੱਗ ਜਾਂਦੇ ਆ।
ਬਾਅਦ ਤਾਂ ਲੱਗਾਂਗੇ, ਆਪੇ ਅੱਕਿਆ ਮਾਰ ਦੂ। ਕਦੇ ਮੈਂ ਇਸ ਗੱਲ ਨੂੰ ਸਮਝਣਾ ਵੀ ਆਪਾਂ ਅੰਬਰ ਹੋ ਜਾਈਏ, ਜੇ ਕਿਤੇ ਆਪਾਂ ਨੂੰ ਮਾਰ ਦੇ ਕਤਲ ਹੋ ਜੇ ਨਾ, ਅੰਬਰ ਹੋ ਗਏ ਦੋ ਬਣਨੀਆਂ ਸਮਾਧਾਂ, ਇੱਕ ਤੇਰੀ ਤੇ ਇੱਕ ਮੇਰੀ।
ਇੱਕ ਤੇਰੀ ਇੱਕ ਮੇਰੀ। ਅੱਛਾ।
ਮਤਲਬ ਵੀ ਉੱਥੇ ਜੇ ਕਿਸੇ ਦਾ ਵਿਆਹ ਨਹੀਂ ਹੁੰਦਾ, ਕਿਸੇ ਦਾ ਜੁਗਾੜ ਨਹੀਂ ਲੱਗਦਾ, ਕਿਸੇ ਦੀ ਕੋਈ ਮਤਲਬ ਵੀ ਗੱਲਬਾਤ ਨਹੀਂ, ਇਹ ਚੀਜ਼ਾਂ ਸੁੱਖਾਂ ਪੂਰੀਆਂ ਹੋਇਆ ਕਰਨੀਆਂ। ਤੇ ਮਤਲਬ ਨਸ਼ਾ ਚੜਿਆ ਕਰੂ ਨਾਲ, ਜਿਹੜਾ ਨਸ਼ਾ ਚੜਾਇਆ ਕਰੂ, ਫੀਮ ਦਾ ਭੋਗ ਲਵਾਤਾ, ਉਹਦਾ ਕੰਮ ਪਾਰ।
ਹਾਂ, ਜਿਵੇਂ ਜਿਵੇਂ ਕਿਸੇ ਦਾ ਖੜਾ ਘੱਟ ਹੁੰਦਾ, ਉਹ ਸੁੱਖ ਲਿਆ ਕਰੂ।
ਹਾਂ, ਉਹ ਸੁੱਖਿਆ ਕਰੂ, ਐ ਭੈਣ ਦੇ ਲੰਨ ਦਾ ਖੰਭਾ ਬਣ ਜਾ ਕਰੂ।
ਹਾਂ,
ਇਹ ਸੁੱਖਾਂ ਤੂੰ ਦੇਖ ਲਈ, ਮੇਰੀ ਗੱਲ ਯਾਦ।
ਕਿਸੇ ਦਾ ਟਾਈਮ ਘੱਟ ਲੱਗਦਾ।
ਹਾਂ, ਇਹ ਸਮਾਧ ਤੇ ਪੂਰੀਆਂ ਹੋਣੀਆਂ, ਗੱਲ ਮੇਰੀ ਯਾਦ ਰੱਖੀ ਅੱਜ ਦੀ।
ਅੱਛਾ ਜੀ,
ਮੇਲੇ ਐ ਕੋਈ ਮਾਮੂਲੀ ਬੰਦਾ ਮੈਂ ਮਰੀ ਜੰਨੀ ਐ ਤੂੰ
ਫੇਰ ਤਾਂ ਲੋਟ ਆਵੇ। ਹੋਰ ਕੀ ਭਾਲਦੇ ਆਪਾਂ?
ਲੋ। ਮੈਂ ਤਾਂ ਹੀ ਨਹੀਂ ਦਬਦਾ, ਮਖਿਆ ਮਤਲਬ ਵੀ ਕਿਤੇ ਆਪਾਂ ਅਮਰ ਹੋ ਜੀਏ, ਬੈਰ ਨੇ ਆਇਆ ਹੈ ਗੱਲਾਂ ਤੁਰ ਜਾਣ, ਫਿਰ ਉੱਤੇ ਲਿਖਿਆ ਹੋਇਆ ਕਰੂ ਸਾਰੀ ਵੀ ਗੱਲਬਾਤ ਆਪਣੀ ਐ ਬਣੀ, ਐ ਚੰਦ ਨੇ ਪੱਟੀ। ਬਾਹਰੋਂ ਆ ਕੇ ਲੋਕ, ਅੰਗਰੇਜ਼ ਲੋਕ ਆ ਕੇ ਇੱਥੇ ਮਤਲਬ ਵੀ ਖੋਜਾਂ ਕਰਨਗੇ ਵੀ ਹਾਂ ਇਹ ਕਿਵੇਂ ਬੰਦੇ ਦਾ ਹਥਿਆਰ ਸੀ, ਕਿਵੇਂ ਕੰਮ ਕਰਦਾ ਸੀ, ਕਿਵੇਂ ਰੋਜ਼ ਟਾਈਮ ਚੱਕਦਾ, ਕਿਵੇਂ ਬੰਤ ਤੋਂ ਪੱਟੀ।
ਵੀ ਕਿਵੇਂ ਸੀ ਗੱਲਬਾਤ ਆ। ਹਾਂ
ਇਹ ਮਤਲਬ ਵੀ ਵਿਰੋਧੀ ਧਿਰ ਬਰਾਬਰ ਖੜੀ ਹੋ ਕੇ ਬੰਤ ਦੇ ਆਪਣਾ ਜਿਹੜਾ ਪੂਰਨਿਆਂ ਤੇ ਚੱਲੂ ਵੀ ਹਾਂ ਵਾਕਈ ਬੰਦਾ ਜਾਂਦਾ ਜਾਂਦਾ ਕੋਈ ਖੱਟੀ ਖੱਟ ਗਿਆ।
ਹਾਂ, ਠੀਕ ਆ।
ਹੈਂ, ਇਹ ਮੈਨੂੰ ਮਤਲਬ ਵੀ ਮੇਰਾ ਸੁਪਨਾ ਜ਼ਿੰਦਗੀ ਦਾ ਵੀ ਐਂ ਬਣੇ।
ਪੂਰਾ ਵੀ ਹੋਊਗਾ ਆਪਣਾ ਸੁਪਨਾ ਇਹ?
ਪੂਰਾ ਤਾਂ ਹੋਊਗਾ, ਤਾਂ ਹੀ ਤਾਂ ਮੰਡੇ ਆਉਨੇ ਆ।
ਹੋਰ।
ਧੱਕੀ ਤੁਰਿਆ ਆਉਣਾ ਰੋਜ਼ ਵੀ ਇਹਦੀ ਭੈਣ ਦੀ ਲੰਨ ਦੇ ਦਿਆਂ ਵੀ ਆਹ ਕੰਮ ਤਾਂ।
ਇੱਕ ਮੈਨੂੰ ਤੂੰ ਰੋਜ਼ ਨਾ ਬੁਲਾਇਆ ਕਰ।
ਕਿਉਂ?
ਹੋਰ ਸਾਡੇ ਵੀ ਘਰੇ ਫਿਰ ਉਹ ਚੀਂ ਚੀਂ ਕਰਦਾਗਾ।
ਆਪੇ ਹਟ ਜੂ ਭੈਣ, ਜਾ ਕੇ ਉਹਨੂੰ ਦਾਰੂ ਕਢਾ ਕੇ ਨਾ ਮਸੀਰੀ ਤੋਂ।
ਹਾਂ।
ਢੋਲੀ ਮਾਰੂੰ ਘਰੇ, ਆਪੇ ਗੁਰਦੇ ਫੇਲ ਹੋ ਕੇ ਮਰ ਜੂ ਭੈਣ ਦੀ ਫੁੱਦੀ, ਹੁਣ ਕੀ ਲੱਤਾਂ ਲਾਊ।
ਤੇ ਹੋਰ ਮੈਂ ਤੈਨੂੰ ਆਈਂ ਆਖਦੀ ਆਂ ਵੀ ਕਦੇ ਕਦਾਈ ਚੱਲ ਆ ਜਾ ਕਰੂੰਗੀ।
ਉਹਨੂੰ ਕਢਾ।
ਰੋਜ਼ ਤਾਂ ਮੇਰਾ ਔਖਾ ਹੈਗਾ ਹੁਣ।
ਕਿਉਂ?
ਹਾਂ, ਉਹ ਚੀਂ ਚੀਂ ਕਰਦਾ, ਤੈਨੂੰ ਆਖੀ ਤਾਂ ਜਾਂਦੀ ਆ।
ਉਹ ਇਹ ਤੋਂ ਕੰਮ ਲੈ ਲੈ ਜਿਹੜੀ ਰੱਬ ਨੇ ਲਾਈ ਆ ਫੁੱਦੀ ਦੇ ਵਿੱਚੇ ਮੱਚ ਕੇ ਸਵਾਹ ਹੋ ਜੂ, ਕੰਮ ਕੋਈ ਨਹੀਂ ਆਉਣੀ ਜਿਹੜਾ ਪੁਰਜਾ ਤੇਰੇ ਲਾਇਆ।
ਤੇ ਕਿੰਨਾ ਤਾਂ ਹੁਣ ਕੰਮ ਲੈ ਲਿਆ ਆਪਾਂ, ਹੁਣ ਕੰਮ ਰਹਿ ਗਿਆ?
ਉਹ ਨਹੀਂ, ਫਰਕ ਹੁੰਦਾ ਵੀ ਮੈਂ ਤਾਂ ਹੀ ਇਹ ਚੀਜ਼ ਤੇ ਕੰਟਰੋਲ ਰੱਖਦਾ ਵੀ ਜੇ ਕੋਈ ਹਥਿਆਰ ਕੁਦਰਤ ਨੇ ਦਿੱਤਾ ਜਾਂ ਤੈਨੂੰ ਮਤਲਬ ਵੀ ਕੌਲੀ ਦਿੱਤੀ ਆ, ਕੁੰਡਾ ਦਿੱਤਾ, ਕੁੰਡੀ ਵੀ ਘੋਟਾ ਚੱਲੀ ਤੁਰਿਆ ਵੇ ਭੈਣ ਦੇ ਲੰਨ ਦਾ, ਫੇਰ ਜਾ ਕੇ।
ਜੇ ਗੱਲਾਂ ਸੁਣਦਾ ਡਰਾਈਵਰਾ ਓਏ?
ਦੇਖ ਭੈਣ ਦਾ ਲੰਨ ਕਿਵੇਂ ਕਰਦਾ ਹੈ ਨਾ।
ਹਾਂ, ਗੱਲਾਂ ਤਾਂ ਦੇਖ ਕਰਦਾ।
ਹਾਂ ਕਿ।